ਕੀ ਹਾਲ ਨੇ ਦੋਸਤੋ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਲਾ ਲਓ, ਬਲੌਗ ਲਾ ਲਓ, ਉਹਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੋਸਤੋ ਗੱਲ ਕਰਨ ਲੱਗੇ ਕਾਮਯਾਬੀ ਬਾਰੇ, ਹਨਾ। ਦੋਸਤੋ, ਖੁਸ਼ੀ ਸਾਰਿਆਂ ਨੂੰ ਹੁੰਦੀ ਹੈ ਵੀ ਜਦੋਂ ਕੋਈ ਬੰਦਾ ਗਰੀਬੀ ਚੋਂ ਜਾਂ ਛੋਟੇ ਲੈਵਲ 'ਚੋਂ ਉੱਠ ਕੇ ਬੰਦਾ ਤਰੱਕੀ ਕਰਦਾ ਹਨਾ, ਖੁਸ਼ੀ ਕਿਤੇ ਨਾ ਕਿਤੇ ਹੁੰਦੀ ਹੈ। ਪਰ ਉਹ ਰੱਬ ਨੂੰ ਅਤੇ ਤੁਹਾਡਾ ਸਾਥ ਦੇਣ ਵਾਲਿਆਂ ਨੂੰ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਕੋਈ ਵੀ ਬੰਦਾ ਜਦੋਂ ਮੰਨ ਲਓ ਉਹ ਬੰਦਾ ਇੱਕ ਤਰ੍ਹਾਂ ਨਾਲ ਤਰੱਕੀ ਕਰ ਜਾਂਦਾ ਨਾ, ਉਹ ਬੰਦਾ ਛੇਤੀ ਪੈਰ ਛੱਡ ਜਾਂਦਾ। ਨੜਿਨਵੇਂ ਪਰਸੈਂਟ ਬੰਦੇ ਪੈਰ ਛੱਡ ਜਾਂਦੇ ਯਾਰ, ਹੈ ਨਾ, ਆਪਣੇ ਅੱਖੀਂ ਦੇਖਣ ਦੀ ਗੱਲ ਆ। ਅਤੇ ਕਿਤੇ ਨਾ ਕਿਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਮਿਹਨਤ ਕਰਨ ਨਾਲ ਕਾਮਯਾਬੀ ਮਿਲਦੀ ਹੈ ਨਾ। ਇਕੱਲੀ ਮਿਹਨਤ ਕਰਨ ਨਾਲ ਜੇ ਕਾਮਯਾਬੀ ਮਿਲਦੀ ਹੁੰਦੀ ਤਾਂ ਜਿਹੜੇ ਲੇਬਰ ਵਾਲੇ ਬੰਦੇ ਸਾਰਾ ਸਾਰਾ ਦਿਨ ਬੋਰੀਆਂ ਢੋਈ ਜਾਂਦੇ ਆ, ਜਾਂ ਆਪਣੇ ਆਹ ਹੁੰਦੇ ਨੇ ਆਪਾਂ ਗੱਡੀਆਂ ਵਾਲੇ ਲੁਹਾਰ ਕਹਿ ਦਿੰਦੇ ਆ, ਸਾਰਾ ਦਿਨ ਲੋਹਾ ਕੁੱਟੀ ਜਾਂਦੇ, ਬੁੜੀਆਂ ਇਹਨਾਂ ਦੀਆਂ ਸਾਰਾ ਦਿਨ ਧੁੱਪੇ ਹੈ ਨਾ ਲੋਹੇ ਦਾ ਸਮਾਨ ਵੇਚਦੀਆਂ ਫਿਰਦੀਆਂ ਰਹਿੰਦੀਆਂ ਨੇ, ਅਤੇ ਇਹਨਾਂ ਦੇ ਸਿਰ 'ਤੇ ਛੱਤ ਵੀ ਨਹੀਂ ਹੁੰਦੀ। ਚਲੋ ਉਹ ਗੱਲ ਵੱਖਰਾ ਮੈਟਰ ਆ ਨਾ ਵੀ ਇਹਨਾਂ ਨੂੰ ਕੋਈ ਸੁਰਾਗ ਮਿਲਿਆ ਜਾਂ ਕੁਛ ਵੀ, ਜਾਂ ਇਹਨਾਂ ਨੇ ਛੱਤ ਪਾਉਂਦੇ ਨਹੀਂ, ਪਰ ਜੇ ਕੁੱਲ ਮਿਲਾ ਕੇ ਤਾਂ ਇਹਨਾਂ ਦੀ ਜ਼ਿੰਦਗੀ ਨੂੰ ਆਪਾਂ ਗਰੀਬੀ ਦੀ ਜ਼ਿੰਦਗੀ ਕਹਿ ਸਕਦੇ ਹੁੰਦੇ ਹਾਂ ਨਾ, ਵੀ ਚਲੋ ਕਿ ਚਾਹੇ ਕੋਈ ਕੁਛ ਹੀ ਯਾਰ ਕਿਵੇਂ ਆ ਨਾ, ਪਰ ਆਪਾਂ ਇਹਨਾਂ ਨੂੰ ਅਮੀਰ ਹੀ ਨਹੀਂ ਕਹਿ ਸਕਦੇ, ਕਿਉਂਕਿ ਲਾਜ ਲੱਪੇ ਵੀ ਇਹਨਾਂ ਤੋਂ ਵਿਚਾਰਿਆਂ ਤੋਂ ਇਹੋ ਜਿਹੀ ਕਰਾਏ ਜਾਂਦੇ ਆ ਨਾ। ਤਾਂ ਮਿਹਨਤ ਤਾਂ ਇਹਨਾਂ ਨੇ ਬਹੁਤ ਕੀਤੀ ਹੁੰਦੀ, ਇਕੱਲੀ ਮਿਹਨਤ ਨਾਲ ਨਹੀਂ ਕਦੇ ਵੀ ਅਮੀਰ ਹੋਇਆ ਜਾ ਸਕਦਾ ਜਾਂ ਤਰੱਕੀ ਕੀਤੀ ਜਾ ਸਕਦੀ। ਤਾਂ ਤਰੱਕੀ ਦਾ ਬੰਦਾ ਭੁੱਲ ਜਾਂਦਾ, ਬੰਦਾ ਪਹਿਲਾਂ ਪਹਿਲਾਂ ਵੀ ਕਿੰਨੇ ਸਾਲਾਂ ਤੋਂ ਬੰਦਾ ਆਪਦੀ ਮਿਹਨਤ ਕਰ ਹੀ ਰਿਹਾ ਹੁੰਦਾ। ਪਰ ਕਿਤੇ ਨਾ ਕਿਤੇ ਇਹ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ ਵੀ ਯਾਰ ਕਿਸੇ ਬੰਦੇ ਨੇ ਆਪ ਨੂੰ ਸਹੀ ਰਾਏ ਦਿੱਤੀ ਅਤੇ ਕਿਸੇ ਬੰਦੇ ਨੇ ਆਪਾਂ ਨੂੰ ਸਿੱਧੇ ਰਾਹ ਪਾਇਆ, ਜਾਂ ਕਿਸੇ ਬੰਦੇ ਨੇ ਆਪਾਂ ਨੂੰ ਕੋਈ ਪੁਆਇੰਟ ਦਿੱਤਾ। ਕਈ ਵਾਰੀ ਕੋਈ ਆਪਾਂ ਆਪਾਂ ਨੂੰ ਕੋਈ ਬੰਦਾ ਇਹੋ ਜਿਹੀ ਰਾਏ ਦੇ ਜਾਂਦਾ ਅਤੇ ਉਹ ਰਾਏ ਫੜ ਕੇ ਜਾਂ ਉਹ ਤਰੀਕਾ ਵਰਤ ਕੇ ਆਪਾਂ ਵੀ ਆਪਣੀ ਮਿਹਨਤ ਨੂੰ ਭਾਗ ਲਾ ਸਕਦੇ ਹਾਂ ਜਾਂ ਆਪਾਂ ਤਰੱਕੀ ਕਰ ਸਕਦੇ ਹੁੰਦੇ ਹਾਂ। ਤਾਂ ਵਿੱਚ ਮੈਂ ਕਿਹਾ ਉਹੀ ਗੱਲ ਮੈਂ ਦੁਬਾਰੇ ਕਰਦਾ, ਨੜਿਨਵੇਂ ਪਰਸੈਂਟ ਬੰਦੇ ਆਪਦੇ ਯਾਰਾਂ ਦੋਸਤਾਂ ਨੂੰ, ਆਪਦਾ ਸਾਥ ਦਿੱਤਾ ਹੋਇਆ ਨੂੰ, ਆਪਦੀ ਕੋਈ ਮੰਨ ਲਓ ਸਕਸੈਸ ਪੁਆਇੰਟ ਦੱਸੇ ਹੋਏ ਨੂੰ ਭੁੱਲ ਜਾਂਦੇ ਆ ਨਾ। ਤਾਂ ਤਰੱਕੀ, ਸਕਸੈਸ, ਸਫਲਤਾ ਕਦੇ ਵੀ ਇਕੱਲੀ ਮਿਹਨਤ ਨਾਲ ਨਹੀਂ ਆਉਂਦੀ। ਉਹਦੇ ਪਿੱਛੇ ਤੁਹਾਡੀਆਂ ਮਾਂ ਪਿਓ ਦੀਆਂ ਦੁਆਵਾਂ, ਤੁਹਾਡੇ ਯਾਰਾਂ ਦੋਸਤਾਂ ਦੀਆਂ ਦੁਆਵਾਂ, ਹੈ ਨਾ, ਠੀਕ ਆ। ਤੁਹਾਡੇ ਵਾਸਤੇ ਕਦੋਂ ਇਹ ਨਹੀਂ ਪਤਾ ਕਦੋਂ ਕਿਸੇ ਨੇ ਕੀ ਦੁਆ ਕੀਤੀ ਹੋਵੇ ਤਾਂ ਰੱਬ ਨੂੰ ਸੁਣ ਲਈ ਹੋਵੇ, ਹੈ ਨਾ। ਮਾਂ ਪਿਓ ਤਾਂ ਹਮੇਸ਼ਾ ਹੀ ਜਵਾਕਾਂ ਵਾਸਤੇ ਦੁਆਵਾਂ ਕਰਦੇ ਆ, ਅਤੇ ਮਾਂ ਪਿਓ ਦਾ ਸਾਥ, ਬੰਦਾ ਕਈ ਵਾਰੀ ਗਲਤ ਵੀ ਕਰ ਰਿਹਾ ਹੁੰਦਾ, ਮਾਂ ਪਿਓ ਫਿਰ ਵੀ ਕਹਿੰਦਾ ਵੀ ਯਾਰ ਤੂੰ ਇਹ ਕੰਮ ਕਰ, ਹੈ ਨਾ, ਵੀ ਅਤੇ ਚਲੋ ਜੇ ਨਾ ਸਹੀ ਕਰੂਗਾ ਤਾਂ ਕੁਛ ਇਹ ਸਿੱਖੂਗਾ ਤਾਂ ਹੈਗਾ ਹੀ, ਠੀਕ ਆ। ਅਤੇ ਉਹ ਬਾਬੇ ਦੀ ਮਿਹਰ ਉੱਤੇ, ਬਾਬੇ ਦਾ ਸਿਰ 'ਤੇ ਹੱਥ, ਸਫਲਤਾ ਵਾਸਤੇ, ਤਰੱਕੀ ਵਾਸਤੇ ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ। ਪਰ ਕੁਛ ਕੁ ਕੁਛ ਕੁ ਬੰਦੇ ਨਹੀਂ, ਨੜਿਨਵੇਂ ਪਰਸੈਂਟ ਬੰਦੇ ਤਾਂ ਕਾਫੀ ਜ਼ਿਆਦਾ ਹੋ ਗਏ। ਤਰੱਕੀ ਮਿਲਣ ਤੋਂ ਬਾਅਦ, ਸਫਲਤਾ ਮਿਲਣ ਤੋਂ ਬਾਅਦ ਉਹ ਆਪਦੇ ਯਾਰਾਂ ਦੋਸਤਾਂ ਨੂੰ, ਸਾਰੇ ਕਾਸੇ ਨੂੰ ਭੁੱਲ ਜਾਂਦੇ ਆ ਅਤੇ ਉਹ ਸਿਰਫ ਐਂ ਕਹਿੰਦੇ ਵੀ ਬਈ ਮੈਂ ਐਂ ਕਰਤਾ ਅਤੇ ਮੈਂ ਐਂ ਕਰਤਾ, ਅਤੇ ਮੰਨ ਲਓ ਕਹਿ ਸਕਦੇ ਹਾਂ ਆਪਦਾ ਗਰਾਊਂਡ ਲੈਵਲ ਉਹ ਬੰਦੇ ਭੁੱਲ ਜਾਂਦੇ ਆ। ਤਾਂ ਉਹ ਡਿੱਗਦੇ ਵੀ ਬਹੁਤ ਜ਼ਿਆਦਾ ਛੇਤੀ ਹੁੰਦੇ ਆ ਥੱਲੇ। ਆਪਾਂ ਨੂੰ ਕੋਈ ਕਿਸੇ ਨਾਲ ਇਹ ਨਹੀਂ ਹੈਗਾ ਵੀ ਅਗਲਾ ਡਿੱਗੇ ਜਾਂ ਐਂ ਕਰੇ, ਪਰ ਆਪਣੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਸਿਰਫ ਵੀ ਯਾਰ ਹਰ ਬੰਦੇ ਨੂੰ ਆਪਣਾ ਨੇਚਰ ਆ ਯਾਰ ਹੈ ਨਾ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਆਪਣਾ ਨੇਚਰ ਹੈ ਵੀ ਯਾਰ ਮਾੜੇ ਟਾਈਮ 'ਚ ਜਿਹੜਾ ਤੁਹਾਡੇ ਨਾਲ ਬੰਦਾ ਖੜ੍ਹਿਆ ਹੋਵੇ, ਠੀਕ ਆ, ਮਾੜੇ ਟਾਈਮ 'ਚ ਤੁਹਾਨੂੰ ਬੰਦੇ ਨੇ ਬਹੁਤ ਵੱਡੀ ਗੱਲ ਕਹਿਤੀ ਹੋਵੇ ਬਈ ਮੈਂ ਤੇਰੇ ਨਾਲ ਆ ਨਾ, ਤਾਂ ਅਗਲਾ ਵੀ ਬਹੁਤ ਵੱਡਾ ਕੁਛ ਸੋਚ ਕੇ ਤੁਹਾਨੂੰ ਆਪਦਾ ਭਰਾ ਮੰਨ ਕੇ ਜਾਂ ਤੁਹਾਨੂੰ ਆਪਦਾ ਯਾਰ ਦੋਸਤ ਮੰਨ ਕੇ ਜਾਂ ਤੁਹਾਨੂੰ ਆਪਦਾ ਰਿਸ਼ਤੇਦਾਰ ਮੰਨ ਕੇ, ਤਾਂ ਤਾਂ ਹੀ ਅਗਲਾ ਕਹਿੰਦਾ ਬਈ ਮੈਂ ਤੇਰੇ ਨਾਲ ਆ। ਤਾਂ ਉਹ ਗੱਲਾਂ ਬੰਦੇ ਨੂੰ ਕਿਤੇ ਨਾ ਕਿਤੇ ਯਾਰ ਜਦੋਂ ਤੇ ਚੰਗਾ ਟਾਈਮ ਆਉਂਦਾ ਨਾ, ਉਹਨੂੰ ਇਹ ਸੋਚਣਾ ਚਾਹੀਦਾ ਵੀ ਜਦੋਂ ਉਹ ਬੰਦੇ ਨੇ ਮੈਨੂੰ ਉਹ ਗੱਲ ਨਾ ਕਹੀ ਹੁੰਦੀ ਜਾਂ ਮੇਰੀ ਉਵੇਂ ਮਦਦ ਨਾ ਕੀਤੀ ਹੁੰਦੀ ਤਾਂ ਮੈਂ ਉੱਠ ਖੜ੍ਹਾਉਂਦਾ, ਠੀਕ ਆ, ਜਾਂ ਆਪਣੇ ਕਿਸੇ ਨੇ ਰਿਸ਼ਤੇਦਾਰ ਨੇ ਮਦਦ ਕੀਤੀ ਆ, ਤਾਂ ਉਹ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਅਹਿਸਾਨ ਉਹਦਾ ਮੰਨਣਾ ਚਾਹੀਦਾ ਹੈ ਨਾ ਵੀ ਯਾਰ ਹਾਂ ਮੈਨੂੰ ਇਹ ਬੰਦੇ ਨੇ ਇਹ ਰਾਏ ਦਿੱਤੀ ਸੀ ਜਾਂ ਬੰਦੇ ਨੇ ਆਹ ਮੇਰੇ ਨਾਲ ਇਹ ਬੰਦਾ ਨਾਲ ਖੜ੍ਹਿਆ ਸੀ, ਠੀਕ ਆ, ਤਾਂ ਉਦੋਂ ਉਹਨੂੰ ਭੁੱਲਣਾ ਨਹੀਂ ਚਾਹੀਦਾ ਕੋਈ ਆ, ਠੀਕ ਆ। ਹਾਂ ਜੇ ਤੁਹਾਡੇ ਨਾਲ ਕੋਈ ਬੰਦਾ ਮਾੜੀ ਕਰਕੇ ਗਿਆ ਜਾਂ ਤੁਹਾਡੀ ਸਾਥ ਨਹੀਂ, ਤਾਂ ਭੁੱਲਣਾ ਉਹਨੂੰ ਵੀ ਨਹੀਂ ਚਾਹੀਦਾ। ਉਹ ਬੰਦੇ ਨੂੰ ਟੋਕ ਵੀ, ਮੇਰਾ ਇਹ ਨੇਚਰ ਆ, ਮੈਂ ਟੋਕ ਵੀ ਦਿੰਦਾ ਬਈ ਤੂੰ ਉਦੋਂ ਫਲਾਣੇ ਟਾਈਮ ਆ ਗਿਆ, ਅਤੇ ਅਗਲੇ ਨੂੰ ਦੋ ਮਿੰਟ ਦਾ ਗੁੱਸਾ ਲੱਗਦਾ, ਅਗਲਾ ਸੋਚਦਾ ਵੀ ਹੈ, ਅਤੇ ਅਗਲੇ ਨੂੰ ਆਪਾਂ ਜਮਾਂ ਫੁੱਦੀ ਲਾਈ ਜਾਵਾਂ ਬਈ ਐਂ ਨਹੀਂ, ਬਹਾਨੇ ਮਾਰੀ ਜਾਵਾਂਗੇ ਕਿਸੇ ਗੱਲ ਤੋਂ, ਉਹ ਗੱਲ ਵੱਖਰੀ ਆ, ਨਹੀਂ ਕਰਨੀ ਚਾਹੀਦੀ ਉਹ। ਤਾਂ ਚਲੋ ਆਪਾਂ ਕਹਿੰਦੇ ਹਾਂ ਰੱਬ ਤਰੱਕੀ, ਮਿਹਨਤ, ਸਫਲਤਾ ਹੈ ਨਾ, ਉਚਾਈਆਂ, ਬੁਲੰਦੀਆਂ ਸਾਰਿਆਂ ਨੂੰ ਦੇਵੇ, ਅਤੇ ਖਾਸ ਕਰ ਜਿਹੜੇ ਬੰਦੇ ਗਰੀਬੀ 'ਚ ਰਹਿ ਰਹੇ ਆ। ਆਪਣੇ ਸਾਰੇ ਹੀ ਪੰਜਾਬੀਆਂ ਦਾ ਸਿਸਟਮ ਇਹੀ ਹੁੰਦਾ, ਪੰਜ ਸੱਤ ਕਿੱਲਿਆਂ ਵਾਲਾ ਬੰਦਾ ਗਰੀਬੀ ਨਾਲ ਹੀ ਜ਼ਿੰਦਗੀ, ਕੋਈ ਐਸ਼ੋ ਆਰਾਮ ਵਾਲੀ ਜ਼ਿੰਦਗੀ ਤਾਂ ਕਿਸੇ ਕਿਸਾਨ ਦੀ ਵੀ ਨਹੀਂ ਹੈਗੀ, ਸਾਰੀ ਗਰੀਬੀ ਵਾਲੀ ਜ਼ਿੰਦਗੀ ਨਾਲ ਹੀ ਜੂਝ ਰਹੇ ਆ। ਤਾਂ ਰੱਬ ਸਭ ਨੂੰ ਤਰੱਕੀ ਦੇਵੇ, ਤਰੱਕੀ ਵੀ ਬਣ ਲਓ ਕਿਸੇ ਦੇ ਘਰੇ ਬਿਮਾਰੀ ਠਮਾਰੀ ਨਾ ਆਵੇ ਯਾਰ ਹੈ ਨਾ, ਚੰਗੀ ਜਵਾਕ ਪੜ੍ਹਾਈ ਲਿਖਾਈ ਕਰਨ, ਚੰਗਾ ਬੰਦੇ ਦਾ ਘਰ ਚੱਲੇ, ਤਾਂ ਆਹ ਚੀਜ਼ਾਂ ਹੁੰਦੀਆਂ ਨੇ। ਤਾਂ ਆਪਾਂ ਨੂੰ ਬੈਠਿਆਂ ਨੂੰ ਫੀਲ ਹੋਇਆ ਯਾਰ ਹੈ ਨਾ, ਕੁਛ ਕੁ ਚੀਜ਼ ਜ਼ਿੰਦਗੀ 'ਚ ਚੀਜ਼ਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਨਾ ਵੀ ਆਪਾਂ ਕਈ ਬੰਦਾ ਵਿੱਚ ਵੱਡੇ ਵੱਡੇ ਸਟੈਂਡ ਲੈ ਜਾਂਦਾ, ਉਹਨਾਂ ਨਾਲ ਵੀ ਵੱਡੇ ਵੱਡੇ ਵਾਅਦੇ ਵੀ ਕਰ ਦਿੰਦਾ, ਵਾਅਦੇ ਵੀ ਆਪਾਂ ਤਾਂ ਕਹਿੰਦੇ ਹੁੰਦੇ ਹਾਂ ਵੀ ਵਾਅਦਾ ਵੀ ਬੰਦਾ ਫੇਰ ਹੀ ਕਰਦਾ ਜੇ ਉਹ ਸੋਚਦਾ ਹੁੰਦਾ ਨਾ ਅਗਲਾ ਕਿਸੇ ਨੂੰ ਭਰਾ ਮੰਨਦਾ, ਕਿਸੇ ਨੂੰ ਯਾਰ ਦੋਸਤ ਮੰਨਦਾ, ਤਾਂ ਉਹ ਵੀ ਆਪਾਂ ਕਰ ਜਾਂਦੇ ਹੁੰਦੇ ਹਾਂ, ਅਤੇ ਉਹ ਬੰਦਾ ਮਾੜਾ ਜਿਹਾ ਹਵਾ ਨਹੀਂ ਲੱਗਣ ਦਿੰਦਾ ਮੁੜ ਕੇ ਪਰਾਂ ਨੂੰ, ਤਾਂ ਬੰਦਾ ਉਹ ਭੁੱਲ ਜਾਂਦਾ। ਤਾਂ ਇਹੀ ਕਹਿਣਾ ਦੋਸਤੋ, ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ ਵੀ ਇਕੱਲੀਆਂ ਗੱਲਾਂ ਨਾਲ ਨਹੀਂ ਚੰਗਾ ਬਣਿਆ ਜਾਂਦਾ। ਗੱਲਾਂ ਤਾਂ ਯਾਰ ਮੈਂ ਇੱਥੇ ਬਹੁਤ ਕੁਛ ਬੋਲ ਦੂੰ ਨਾ, ਤਾਂ ਆਪਾਂ ਨੂੰ ਵੀ ਸੋਚਣਾ ਚਾਹੀਦਾ ਯਾਰ ਵੀ ਕਿਵੇਂ ਆ ਸਿਸਟਮ, ਕੀ ਹੈ ਗੱਲਬਾਤ। ਕਿਸੇ ਨੂੰ ਗੱਲਾਂ ਸੁਣ ਕੇ ਵੀ ਜੱਜ ਨਹੀਂ ਕਰਨਾ ਚਾਹੀਦਾ ਅਤੇ ਨਾ ਕਦੇ ਗੱਲਾਂ ਨਾਲ ਚੰਗਾ ਬਣਿਆ ਜਾ ਸਕਦਾ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਜਿਹਨੇ ਆਪਾਂ ਨੂੰ ਬਣਾਇਆ, ਜਿਹਨੇ ਆਪਣਾ ਸਰੀਰ ਬਣਾਇਆ, ਉਹ ਆਪਣੇ ਅੰਦਰ ਦੀ ਕੋਈ ਜੈਲਸੀ ਆ, ਕੋਈ ਅੰਦਰ ਆਪਣਾ ਕੁਛ ਵੀ ਚੱਲ ਰਿਹਾ, ਉਹਨੂੰ ਸਾਰਾ ਕੁਛ ਪਤਾ ਹੁੰਦਾ, ਠੀਕ ਆ। ਆਪਾਂ ਤਾਂ ਬੰਦੇ ਨੂੰ ਜੱਜ ਆਪਣੇ ਨਾਲ ਕੁਛ ਕਰਨ ਤੋਂ ਬਾਅਦ ਜਾਂ ਆਪਣੇ ਨਾਲ ਮਾੜੀ ਕਰਨ ਤੋਂ ਬਾਅਦ ਜਾਂ ਆਪਣੇ ਨਾਲ ਚੰਗੀ ਕਰਨ ਤੋਂ ਬਾਅਦ ਜਾਂ ਆਪਣੇ ਨਾਲ ਵਰਤਣ ਤੋਂ ਬਾਅਦ ਜੱਜ ਕਰਦੇ ਹਾਂ, ਠੀਕ ਆ। ਉਹਨੂੰ ਪਹਿਲਾਂ ਪਤਾ ਹੁੰਦਾ ਵੀ ਇਹ ਦਿਮਾਗ 'ਚ ਕੀ ਪਲੈਨਿੰਗ ਚੱਲੀ ਜਾਂਦੀ ਹੈ, ਕਿਉਂ ਤੇਰੇ ਨੇੜੇ ਆਇਆ, ਕਿਵੇਂ ਤੈਨੂੰ ਵਰਤਣਾ ਚਾਹੁੰਦਾ, ਕੀ ਤੇਥੋਂ ਇਹ ਫਾਇਦਾ ਲੈ ਜਾਊਗਾ, ਠੀਕ ਆ। ਪਰ ਆਪਣਾ ਜਿਹੜਾ ਪੰਜਾਬੀ ਬੰਦਾ ਉਹ ਹਮੇਸ਼ਾ ਮੈਂ ਤਾਂ ਇਹੀ ਕਹਿਣਾ ਵੀ ਹਰ ਇੱਕ ਬੰਦਾ ਤਾਂ ਨਹੀਂ ਕਹਿ ਸਕਦੇ ਆਪਾਂ, ਉਹ ਭੋਲਾ ਹੀ ਹੁੰਦਾ ਯਾਰ ਹੈ ਨਾ। ਪਿਆਰ ਨਾਲ ਉਹ ਤੋਂ ਕੁਛ ਵੀ ਲਿਆ ਜਾ ਸਕਦਾ ਹੁੰਦਾ, ਉਹ ਤੋਂ ਕੁਛ ਵੀ ਮੰਨ ਲਓ ਭਰਾ ਬਣਾ ਕੇ, ਦੋਸਤ ਬਣਾ ਕੇ, ਮੇਰਾ ਬੈਸਟ ਫਰੈਂਡ ਬਣਾ ਕੇ ਕੁਛ ਵੀ ਉਹ ਤੋਂ ਲਿਆ ਜਾ ਸਕਦਾ ਹੁੰਦਾ। ਅਤੇ ਆਕੜ ਨਾਲ ਬੰਦਾ ਕੋਈ ਕੁਛ ਨਹੀਂ ਦਿੰਦਾ ਹੁੰਦਾ ਕਿਸੇ ਨੂੰ ਨਾ, ਰੋਟੀ ਸਾਰੇ ਆਪਦੇ ਘਰੇ ਖਾ ਕੇ ਸੌਂਦੇ ਹੁੰਦੇ ਆ।
ਤਾਂ ਇਹੋ ਜਿਹੀਆਂ ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਜ਼ਿੰਦਗੀ 'ਚ ਹੁੰਦੀਆਂ ਨੇ। ਤਾਂ ਵੀ ਯਾਰ ਚਲੋ ਮਿਹਨਤ ਕਰੋ, ਪਰ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਸ਼ੁਕਰਾਨਾ ਕਰਦੇ ਰਹੋ, ਕਿਸੇ ਨੂੰ ਭੁੱਲੇ ਨਾ, ਕਿਸੇ ਦਾ ਅਹਿਸਾਨ ਤਾਂ ਯਾਰ ਜਮੀ ਨਾ ਭੁੱਲੋ। ਅਤੇ ਬਾਕੀ ਜਿਹੜੇ ਬੰਦੇ ਕਹਿੰਦੇ ਨੇ ਸਾਡੇ ਵਾਲਾ, ਸਾਡੇ ਵਾਲਾ, ਸਾਡੇ ਵਾਲਾ ਨਾ, ਮੈਂ ਤਾਂ ਨਹੀਂ ਯਕੀਨ ਕਰਦਾ ਨਾ। ਤੁਸੀਂ ਵੀ ਦੇਖੋ ਵੀਰੇ, ਸਾਡੇ ਵਾਲਾ ਸ਼ਬਦ ਬਹੁਤ ਵੱਡਾ ਹੈਗਾ ਨਾ। ਇੱਥੇ ਪ੍ਰੋਪਰਟੀਆਂ ਪਿੱਛੇ ਤਾਂ ਭਰਾ ਭਰਾ ਦੇ ਦੁਸ਼ਮਣ ਹੋ ਜਾਂਦੇ, ਤੁਹਾਨੂੰ ਪਤਾ ਹੀ ਆ। ਤਾਂ ਭਰਾ ਤੋਂ ਵੱਧ ਤਾਂ ਸਾਡੇ ਵਾਲਾ ਕੌਣ ਹੁੰਦਾ? ਪਰ ਜਿਹੜਾ ਬੰਦਾ ਫੋਨ ਚੱਕ ਕੇ ਤੁਹਾਨੂੰ ਕਹੇ ਸਾਡੇ ਵਾਲਾ, ਸਾਡੇ ਵਾਲਾ, ਅਤੇ ਊਂ ਤੁਹਾਥੋਂ ਪਾਸਾ ਵੱਟਣ ਲੱਗ ਜੇ, ਤਾਂ ਸਾਡੇ ਵਾਲਾ, ਸਾਡੇ ਵਾਲਾ ਕਹਿਣ ਵਾਲੇ ਬਹੁਤ ਹੁੰਦੇ। ਯਾਰੀ ਦੋਸਤੀ ਦੇ ਘਰ ਦੋਸਤੋ ਬਹੁਤ ਜ਼ਿਆਦਾ ਦੂਰ ਨੇ ਹੈ ਨਾ। ਆਪਣੇ ਯਾਰ ਦੋਸਤ ਬਹੁਤ ਘੈਂਟ ਘੈਂਟ ਵੀ ਨੇ ਅਤੇ ਬਹੁਤਾਂ ਤੋਂ ਆਪਾਂ ਦੂਰ ਵੀ ਹੋਏ ਹਾਂ, ਪਰ ਯਾਰੀ ਦੋਸਤੀ ਦੇ ਘਰ ਬਹੁਤ ਦੂਰ ਆ। ਯਾਰੀ ਦੋਸਤੀ ਨਿਭਾਉਣੀ ਬਹੁਤ ਔਖੀ ਆ। ਤੁਸੀਂ ਆਪਦਾ ਫਾਇਦਾ ਸੋਚਣ ਤੋਂ ਪਹਿਲਾਂ ਜਾਂ ਆਪਦੇ ਯਾਰ ਦੋਸਤ ਦਾ ਫਾਇਦਾ ਸੋਚੋਗੇ, ਜਾਂ ਸੋਚੋਗੇ ਵੀ ਆਹ ਕੰਮ 'ਚ ਮੈਂ ਇਹਦਾ ਸਾਥ ਦਿੰਦਾ, ਇਹਦਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ, ਜਾਂ ਮੈਂ ਇਹਦਾ ਜੇ ਸਾਥ ਦਊਂਗਾ ਇਹਦਾ ਇੱਥੇ ਇੱਕ ਫਾਇਦਾ ਹੋਊਗਾ ਇੰਨਾ, ਠੀਕ ਹੈ। ਇੱਕ ਟਾਈਮ ਤੁਸੀਂ ਘਰੇ ਵੀ ਗੁੱਸੇ ਹੋ ਕੇ ਉਹਦੀ ਮਦਦ ਕਰਨ ਵਗ ਜਾਓਗੇ ਨਾ। ਯਾਰੀ ਦੋਸਤੀ ਚੀਜ਼ ਹੀ ਇਹੋ ਜਿਹੀ ਆ, ਅਗਲਾ ਕਹਿੰਦਾ ਵੀ ਇਹਦੀਆਂ ਯਾਰੀਆਂ ਨੇ, ਇਹਦੇ ਕੋਲੇ ਮੁੰਡੇ ਆਉਂਦੇ ਆ ਜਾਂ ਐਂ ਆ। ਯਾਰੀਆਂ ਦੋਸਤੀਆਂ ਫੇਰ ਹੀ ਨਿਭਦੀਆਂ ਜੇ ਆਪਾਂ ਪਹਿਲਾਂ ਯਾਰ ਬਾਰੇ ਸੋਚਾਂਗੇ ਹੈ ਨਾ। ਯਾਰ ਬਹੁਤ ਭਾਂਤੇ ਹੁੰਦੇ ਆ, ਪਰ ਯਾਰੀਆਂ ਨਿਭਦੀਆਂ ਤਾਂ ਯਾਰੀਆਂ ਨਿਭਣ ਵਾਸਤੇ ਤਾਂ ਇੰਨਾ ਸੋਚ ਲਿਆ ਕਰੋ, ਬੰਦੇ ਨੂੰ ਐਂ ਸੋਚ ਲਿਆ ਕਰੋ ਵੀ ਇਹਦੇ ਯਾਰ ਦੋਸਤ ਕਿੰਨੇ ਪੁਰਾਣੇ ਨੇ। ਜਿਹੜਾ ਬਾਹਲੇ ਸਾਲਾਂ ਤੋਂ ਕਿਸੇ ਦੇ ਨਾਲ ਖੜ੍ਹਾ ਅਤੇ ਉਹਦੇ ਬਾਹਲੇ ਪੁਰਾਣੇ ਯਾਰ ਦੋਸਤ ਨੇ ਨਾ, ਉਹ ਬੰਦਾ ਸੌ ਪਰਸੈਂਟ ਚੰਗਾ ਹੀ ਹੋਊਗਾ। ਅਤੇ ਜਿਹੜਾ ਅੱਜ ਕਿਸੇ ਹੋਰ ਨਾਲ ਫੋਟੋ ਅਤੇ ਕੱਲ੍ਹ ਨੂੰ ਕਿਸੇ ਹੋਰ ਨਾਲ ਫੋਟੋ, ਅੱਜ ਤੂੰ ਸਾਡੇ ਵਾਲਾ ਅਤੇ ਅੱਜ ਤੂੰ ਸਾਡੇ ਵਾਲਾ ਨਾ, ਉਹ ਬੰਦੇ ਦਾ ਵੀਰੇ ਕੋਈ ਸਟੈਂਡ ਨਹੀਂ ਹੁੰਦਾ, ਠੀਕ ਆ। ਕੋਈ ਉਹਨਾਂ ਦੀਆਂ ਯਾਰੀਆਂ ਦੋਸਤੀਆਂ ਨਹੀਂ, ਉਹਨਾਂ ਨੂੰ ਜਿਹਦੇ ਤੱਕ ਮਤਲਬ ਆ ਉਹਦੇ ਨਾਲ ਉਹਨਾਂ ਦੀ ਫੋਟੋ ਹੋਊ, ਨੈਕਸਟ ਦਿਨ ਕਿਸੇ ਹੋਰ ਨਾਲ ਹੋਊ, ਅਗਲੇ ਮਹੀਨੇ ਕਿਸੇ ਹੋਰ ਨਾਲ ਹੋਊ, ਅਗਲੇ ਸਾਲ ਕਿਸੇ ਨਾਲ ਹੋਰ ਨਾਲ ਹੋਊ। ਇਹ ਨਹੀਂ ਹੈ ਨਾ ਵੀ ਜ਼ਿੰਦਗੀ 'ਚ ਨਵੇਂ ਯਾਰ ਦੋਸਤ ਨਹੀਂ ਆਉਂਦੇ, ਟਾਈਮ ਟੂ ਟਾਈਮ ਬੰਦੇ ਦੇ ਯਾਰ ਦੋਸਤ ਬਣਦੇ ਰਹਿੰਦੇ ਆ। ਪਰ ਇਹ ਸੋਚੋ ਵੀ ਦਸ ਸਾਲ ਪੁਰਾਣੇ ਯਾਰ ਇਹਦੇ ਨਾਲ ਵਰਤਦੇ ਨੇ, ਪੰਜ ਸਾਲ ਪੁਰਾਣੇ ਯਾਰ ਇਹਨੂੰ ਕੀ ਕਹਿੰਦੇ ਨੇ, ਇਹਦਾ ਉਹਨਾਂ ਦੇ ਘਰੇ ਆਉਣੀ ਜਾਣੀ ਕਿਵੇਂ ਆ ਨਾ, ਕਿ ਉਹਨਾਂ ਦੀਆਂ ਵੀ ਮੰਨ ਲਓ ਉਹਨਾਂ ਨਾਲ ਵੀ ਟੁੱਟ ਗਿਆ ਕਿਸੇ ਨਾ ਕਿਸੇ ਤਰੀਕੇ 'ਤੇ। ਜੇ ਆਪਾਂ ਸਾਰਿਆਂ ਨਾਲ ਟੁੱਟਦੇ ਹਾਂ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਆਪਣੇ 'ਚ ਨੇ। ਤਾਂ ਬਸ ਆਪਣੇ ਅੱਜ ਦੇ ਬਲੌਗ ਦਾ ਇਹੀ ਮਤਲਬ ਸੀਗਾ ਵੀ ਯਾਰ ਗੁਣ ਕਰਿਆ ਕਰੋ, ਗੁਣ ਭੁੱਲਿਆ ਨਾ ਕਰੋ ਹੈ ਨਾ, ਮਿਹਨਤ ਕਰੋ ਅਤੇ ਉਹ ਸੱਚੇ ਪਾਤਸ਼ਾਹ ਨੂੰ ਆਪਦੇ ਯਾਰਾਂ ਦੋਸਤਾਂ ਦੀਆਂ ਮਾਤਾ, ਆਪਦੀ ਮਾਤਾ ਮਾਂ ਪਿਓ ਦੀਆਂ ਸਾਰਿਆਂ ਦੀਆਂ ਦੁਆਵਾਂ, ਠੀਕ ਆ। ਇੱਕ ਮੌਕੇ ਤੁਹਾਡੇ ਜਵਾਕਾਂ ਦੀਆਂ, ਤੁਹਾਡੇ ਭਤੀਜੇ ਭਤੀਜਿਆਂ ਦੀਆਂ ਨਾ, ਤੁਹਾਡੇ ਨਾਲ ਜੁੜੇ ਹੋਏ ਸਾਰਿਆਂ ਦੀਆਂ ਦੁਆਵਾਂ ਤੁਹਾਡੀ ਸਫਲਤਾ ਪਿੱਛੇ ਕੰਮ ਕਰਦੀਆਂ ਹੁੰਦੀਆਂ ਨੇ। ਕਿਉਂਕਿ ਜੇ ਤੁਸੀਂ ਕਾਮਯਾਬ ਹੋਵੋਗੇ ਤਾਂ ਮੰਨ ਲਓ ਕੋਈ ਤੁਹਾਡਾ ਰਿਲੇਟਿਵ ਆ ਹੈ ਨਾ, ਉਹ ਉਹਨੂੰ ਵੀ ਕਦੇ ਨਾ ਕਦੇ ਖੁਸ਼ੀ ਹੋਊਗੀ, ਜੇ ਬੰਦਾ ਹੱਥ ਪੈਂਦਾ ਹੋਊਗਾ ਵੀ ਉਹਨੂੰ ਵੀ ਕਦੇ ਨਾ ਕਦੇ ਚੀਜ਼ ਵੀ ਸਾਨੂੰ ਵੀ ਆਪਣਾ ਇਹ ਰਿਸ਼ਤੇਦਾਰ ਸਾਨੂੰ ਕੋਈ ਚੀਜ਼ ਲਿਆ ਕੇ ਦੇਊਗਾ ਨਾ, ਵੀ ਜਿਵੇਂ ਜਵਾਕਾਂ ਨੂੰ ਹੁੰਦਾ ਖਾਣ ਚੀਜ਼ਾਂ ਤੱਕ ਮਤਲਬ ਹੁੰਦਾ ਹੈ ਨਾ, ਜਾਂ ਵੀ ਕੱਪੜੇ ਲਿਆ ਕੇ ਦੇਊਗਾ। ਤੁਹਾਡੀ ਸਕਸੈਸ ਨਾਲ ਯਾਰ ਸਾਰਿਆਂ ਨੂੰ ਫਾਇਦਾ ਹੁੰਦਾ ਹੁੰਦਾ, ਨੁਕਸਾਨ ਤੁਹਾਡੀ ਸਕਸੈਸ ਨਾਲ ਕਿਸੇ ਨੂੰ ਨਹੀਂ ਹੁੰਦਾ ਹੁੰਦਾ। ਕਿਉਂਕਿ ਤੁਹਾਨੂੰ ਜੇ ਪੈਸਾ ਆਉਣਾ ਜਾਂ ਤੁਹਾਡੀ ਸਫਲਤਾ ਆਉਣੀ ਆ, ਉਹਦੇ ਨਾਲ ਤੁਹਾਡੇ ਯਾਰ ਦੋਸਤ ਨੂੰ ਜਾਂ ਤੁਹਾਡੇ ਗੁਆਂਢੀ ਨੂੰ ਕਿਸੇ ਨੂੰ ਕੋਈ ਨੁਕਸਾਨ ਹੋਣ ਵਾਲਾ ਤਾਂ ਹੈ ਨਹੀਂ, ਠੀਕ ਹੈ। ਤਾਂ ਸਾਰੇ ਆਪਣੇ ਵਾਸਤੇ ਦੁਆਵਾਂ ਹੀ ਮੰਗਦੇ ਹੁੰਦੇ ਆ ਵੀ ਇਹ ਬੰਦਾ ਕਾਮਯਾਬ ਹੋਵੇ ਹੈ ਨਾ। ਕੋਈ ਹੁੰਦਾ ਇੱਕ ਮਾੜਾ ਸੋਚਕ ਜਿਹੜੇ ਤੁਹਾਡੇ ਨਾਲ ਜੈਲਸੀ ਕਰਦਾ ਹੋਊਗਾ, ਪਰ ਖੁਦ ਇਹ ਬੰਦੇ ਦੇ ਆਪਦੇ ਮਨ 'ਚ ਹੀ ਆ ਜਾਂਦਾ ਵੀ ਯਾਰ ਹੈ ਨਾ ਵੀ ਮੈਂ ਤਰੱਕੀ ਕਰ ਲਈ ਅਤੇ ਮੈਂ ਤਾਂ ਹੁਣੀ ਜੈਲਸੀ ਕਰਦਾ ਹੋਊਗਾ। ਤਾਂ ਇੱਦਾਂ ਨਹੀਂ ਕਰਨਾ ਚਾਹੀਦਾ ਯਾਰ। ਚਲੋ ਬਾਕੀ ਜੇ ਕੋਈ ਕਰਦਾ ਤਾਂ ਆਪਾਂ ਤਾਂ ਉਹਨਾਂ ਤੋਂ ਸਬਕ ਹੀ ਲੈਂਦੇ ਹਾਂ ਨਾ।
ਵੀ ਵਰਤਣ ਵਰਤੇਰਨ ਨੂੰ ਇੱਥੇ ਦੁਨੀਆ 'ਤੇ ਹੋਰ ਬੰਦੇ ਬਥੇਰੇ ਹੁੰਦੇ, ਆਪਣੇ ਨਾਲ ਵਾਧੂ ਯਾਰ ਦੋਸਤ ਪੁਰਾਣੇ ਦੋ ਹਜ਼ਾਰ ਸੱਤ ਅੱਠ ਦੇ ਜਦੋਂ ਦੀ ਸੁਰਤ ਸੰਭਲੀ ਵੀ ਆ। ਸਕੂਲ ਟਾਈਮ ਦੇ ਤਾਂ ਹੈਗੇ ਹੀ ਹੈਗੇ, I T I time ਦੇ, ਕਾਲਜ ਟਾਈਮ ਦੇ, ਉਦੋਂ ਦੇ ਆਪਣੇ ਨਾਲ ਜੁੜੇ ਹੋਏ ਆ ਬੰਦੇ। ਤਾਂ ਆਪਾਂ ਇਹ ਨਹੀਂ ਕਹਿੰਦੇ ਕੋਈ ਆਪਾਂ ਬਾਹਲੇ ਚੰਗੇ ਤਾਂ ਜੁੜੇ ਹੋਏ ਆ, ਪਰ ਆਪਾਂ ਸਾਰਿਆਂ ਨੂੰ ਕਹਿਣਾ ਵੀ ਯਾਰ ਮਾੜੇ ਟਾਈਮ ਵਾਲੇ ਬੰਦਿਆਂ ਨੂੰ, ਠੀਕ ਆ, ਔਖੇ ਟਾਈਮ ਵਾਲੇ ਬੰਦਿਆਂ ਨੂੰ ਜਿਹੜੇ ਤੁਹਾਡੇ ਨਾਲ ਖੜ੍ਹੇ ਆ, ਉਹਨਾਂ ਨੂੰ ਜ਼ਰੂਰ ਯਾਦ ਰੱਖਿਆ ਕਰੋ। ਤਾਂ ਮਿਹਨਤ ਕਰਦੇ ਰਹੋ, ਠੀਕ ਆ। ਕਿਸਮਤ ਦਾ ਕੋਈ ਪਤਾ ਨਹੀਂ, ਆਪਾਂ ਕਿਸਮਤ ਨੂੰ ਕਦੇ ਵੀ ਮਾੜੀ ਨਹੀਂ ਕਹਿ ਸਕਦੇ, ਕਿਉਂਕਿ ਕਿਸਮਤ ਦਾ ਕੋਈ ਪਤਾ ਨਹੀਂ, ਜਮਾਂ ਸੜਕ 'ਤੇ ਬੈਠੇ ਬੰਦੇ ਦੀ ਕਿਸਮਤ ਬਦਲ ਜਾਂਦੀ ਹੈ। ਪਰ ਕਿਤੇ ਜੇ ਆਪਾਂ ਕਹਿੰਦੇ ਭੋਲੇਪਣ 'ਚ ਥੋੜ੍ਹਾ ਜਿਹਾ ਹੋ ਜਾਂਦਾ ਕਈ ਵਾਰੀ ਹੈ ਨਾ, ਪਰ ਕਿਸਮਤ ਤੁਹਾਡਾ ਜ਼ਰੂਰ ਸਾਥ ਦੇਊ ਯਾਰ, ਹੈ ਨਾ। ਮਿਹਨਤ, ਕਿਉਂਕਿ ਮੈਂ ਇਹ ਚੀਜ਼ ਮੰਨਦਾ ਵੀ ਇਕੱਲੀ ਮਿਹਨਤ ਕੁਛ ਨਹੀਂ ਕਰਦੀ, ਇਕੱਲੀ ਮਿਹਨਤ ਨਾਲ ਕਿਸਮਤ ਵੀ ਬਹੁਤ ਕੁਛ ਕਰਦੀ ਹੈ। ਇੱਕ ਬੰਦਾ ਤਾਂ ਸਾਰਾ ਦਿਨ ਖਪੀ ਜਾਂਦਾ ਨਾ, ਮਿਹਨਤ ਤਾਂ ਉਹ ਵੀ ਕਰਦਾ ਗਾ, ਪਰ ਉਹਦੀ ਫਸਲ ਬੀਜੀ 'ਤੇ ਮੀਂਹ ਪੈ ਜਾਂਦਾ, ਕਰੰਟ ਹੋ ਜਾਂਦੀ ਹੈ ਨਾ। ਇੱਕ ਬੰਦਾ ਊਂ ਹੀ ਭੱਜਾ ਆਉਂਦਾ ਜਾਂਦਾ, ਬੀਜ ਜਾਂਦਾ, ਤਾਂ ਉਹਦੀ ਫਸਲ ਨਹੀਂ ਪਤਾ ਵਧੀਆ ਹੋ ਜੇ। ਇੱਥੇ ਕਿਤੇ ਨਾ ਕਿਤੇ ਕਿਸਮਤਾਂ ਮੈਟਰ ਕਰਦੀਆਂ ਨੇ, ਇੱਥੇ ਉਹ ਅਕਾਲ ਪੁਰਖ ਵਾਹਿ ਵਾਹਿਗੁਰੂ ਦੀ ਕਿਰਪਾ ਮੈਟਰ ਕਰਦੀ ਹੈ, ਸਾਰਾ ਕੁਛ ਮੈਟਰ ਕਰਦਾ ਹੁੰਦਾ ਦੋਸਤੋ। ਅਤੇ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਵੀਡੀਓ 'ਚ ਥੋੜ੍ਹੀਆਂ ਇਮੋਸ਼ਨ ਹੁੰਦੀਆਂ ਨੇ, ਫੀਲਿੰਗਾਂ ਜੁੜੀਆਂ ਹੁੰਦੀਆਂ ਨੇ ਨਾ, ਅਤੇ ਇਹ ਨਾ ਕਹੋ ਵੀ ਐਵੇਂ ਵੱਡਾ ਵਿਦਵਾਨ ਬਣੀ ਜਾਂਦਾ। ਤੁਹਾਨੂੰ ਗੱਲ ਵਧੀਆ ਲੱਗਦੀ ਹੁੰਦੀ, ਸ਼ੇਅਰ ਕਮੈਂਟ ਕਰ ਦਿਆ ਕਰੋ, ਜਾਂ ਨਹੀਂ ਯਾਰ ਵੀਡੀਓ ਸਕਿੱਪ ਕਰ ਦਿਆ ਕਰੋ ਨਾ ਵੀਰੇ। ਅਤੇ ਧੰਨਵਾਦ ਸਾਰਿਆਂ ਦਾ, ਹੱਸਦੇ ਰਹੋ, ਖੁਸ਼ ਰਹੋ ਅਤੇ ਵਰਤਦੇ ਵਰਤਾਉਂਦੇ ਰਹੋ। ਧੰਨਵਾਦ।